ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ ਗਏ ਵੀਰੇ ਕੋਲੇ, ਚੰਗੀ ਵੈੜ ਆ ਗਈ ਆ, ਵੱਡੀ ਵੈੜ ਆ ਵੀਰਿਓ, ਇੱਕ ਗੱਬਣ ਮੈਂਹ ਆ ਗਈ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਮ ਦੱਸਿਓ ਆਪਦਾ।
ਹਾਂਜੀ, ਨਾ ਭਾਈ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੀਰੇ ਦੋ ਪਸ਼ੂ ਕੋਲੇ ਆ ਗਏ ਹਨਾ, ਇੱਕ ਮੈਂਹ ਤੇ ਇੱਕ ਵੈੜ ਆ ਗਈ ਹੈ।
ਹਾਂਜੀ ਹਾਂਜੀ ਇੱਕ ਵੈੜ ਜੀ। ਹਾਂਜੀ,
ਠੀਕ ਹੈ ਜੀ। ਤਾਂ ਰੇਟ ਜਾਇਜ਼।
ਰੇਟ ਜਾਇਜ਼ ਹੀ ਰੱਖਣੇ ਕੁਲਜਿੰਦਰ ਜੀ।
ਤਾਂ ਵੀਰਿਓ ਬਾਕੀ ਤਕਰੀਬਨ ਕਈ ਵੀਰਾਂ ਨੂੰ ਪਤਾ ਹੀ ਆ ਹਨਾ, ਇਹ ਵੀਡੀਓ ਆਪਣੀਆਂ ਅੱਗੇ ਅਪਲੋਡ ਲਗਾਤਾਰ ਹੁੰਦੀਆਂ ਹੁੰਦੀਆਂ ਸੀ, ਤੇ ਪਸ਼ੂ ਵੀਰੇ ਜੋ ਦੱਸਦੇ ਵੀਰੋ ਨੇ ਉਹੀ ਨਿਕਲਦਾ ਹੁੰਦਾ।
ਹਾਂਜੀ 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 ਹਾਂਜੀ
ਤਾਂ ਅੱਜ ਵੀ ਵੀਡੀਓ ਦੇ ਵਿੱਚ ਵੀਰ ਕਹਿੰਦਾ ਰੇਟ ਜਾਇਜ਼ ਆ। ਵੀਡੀਓ ਵੀਰੇ ਐਂਡ ਤਾਈਂ ਵੇਖਿਓ ਤੁਸੀਂ ਜ਼ਰੂਰ। ਤਾਂ ਦੋਵੇਂ ਗੱਭਣ ਪਸ਼ੂ ਆ ਗਏ ਹਨਾ ਜੀ।
ਦੋਵੇਂ ਗੱਬਣ ਜੀ। ਹਾਂਜੀ ਹਾਂਜੀ
ਠੀਕ ਆ ਜੀ। ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਆ, ਇਹਦੇ ਬਾਰੇ ਦੱਸ ਦਿਓ ਜੀ।
ਵੈੜ ਕੁਲਜਿੰਦਰ ਜੀ ਦੂਜਾ ਸੂਆ ਸੂਣੀ ਜੇ।
ਅੱਛਾ ਜੀ,
ਹਾਂਜੀ, ਤੇ ਟੀਕਾ ਵੀ ਬਹੁਤ ਚੰਗਾ ਲੱਗਾ ਜੀ ਇਹਨੂੰ, ਸੈਕਸ ਸੀ।
ਚੰਗਾ ਸੀਮਨ।
ਹਾਂ ਹਾਂ, ਵਧੀਆ ਟੀਕਾ ਲੱਗਾ ਜੀ।
ਠੀਕ ਆ ਜੀ।
ਤੇ ਇਹਨੇ ਪਹਿਲੇ ਸੂਏ ਮੰਨ ਲਓ ਵੀਹ ਕਿਲੋ ਦੁੱਧ ਜਿਹੜਾ ਨਹੀਂ ਘਰ ਵਾਲੇ ਨੇ ਵੀ ਦਿੱਤਾ ਵਾ।
ਵੀਹ ਕਿਲੋ ਚਵਾਈ ਕਰਾਤੀ ਨੇ।
ਹਾਂਜੀ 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 ਮੰਨ ਲਈ ਵਾਲੀ ਹਫਤਾ ਕੁ ਖੜਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਾਕੀ ਸੀਲ ਠੰਡੀ ਓਕੇ ਰਿਪੋਰਟ, ਕੋਈ ਚੱਕਰ ਨਹੀਂ।
ਤਾਂ ਵੇਖੋ ਵੀਰਿਓ ਹੁਣ ਦੂਸਰੇ ਸੂਏ ਦੀ ਗਾੜੀ, ਯਾਨੀ ਕਿ ਹੁਣ ਕਿੰਨੇ ਦਿਨ ਖੜਦੀ ਸੂਣ ਚ ਜੀ ਇਹ?
ਕੁਲਜਿੰਦਰ ਜੀ ਨੇ ਹਫਤਾ ਕੀ ਖੜਨਾ ਜੇ।
ਇੱਕ ਹਫਤਾ। ਥਣ ਤੁਹਾਨੂੰ ਬੜਾ ਸਪੈਸ਼ਲ ਲੱਗਿਆ ਜੀ,
ਹਾਂਜੀ ਹਾਂਜੀ ਬਾਕੀ ਬਹੁਤ ਬਹੁਤ ਸੀਲ ਠੰਡੀ ਯਾਰ, ਕੋਈ ਚੱਕਰ ਨਹੀਂ ਜੇ।
ਨਸਲ ਆ।
ਹਾਂ ਹਾਂ ਹਾਂ
ਖੋਲੋ ਵੀਰ ਜੀ। ਤੇ ਵੇਖੋ ਵੀਰੇ ਵੱਡੀ ਆ, ਲੰਮੀ ਬੇਲ ਆ, ਕੱਦ ਕਾਠ ਵਾਲੀ ਆ, ਥਣ ਥੁਣ ਵੀ ਚੰਗਾ ਲੱਗਿਆ। ਬਾਕੀ ਇਹ ਥੋੜੀ ਜਿਹੀ
ਇਹ ਤਾਂ ਯਾਰ ਮੀਂਹ ਮੂੰਹ ਪੈਣ ਡਿਆ, ਪੱਠੇ ਪੁੱਠੇ ਪਏ ਨਹੀਂ ਅੱਜ, ਉਹਦਾ ਕਰਕੇ ਤੁਹਾਨੂੰ ਪਤਾ ਝੜੀ ਚ ਡੰਗਰ ਅੱਧਾ ਹੋ ਜਾਂਦਾ ਜੀ।
ਪੱਠੇ, ਹਾਂਜੀ ਹਾਂ, ਰੁੱਖਾ ਪਾਉਂਦੇ ਆ ਥੋੜਾ ਜਿਹਾ।
ਹਾਂਜੀ ਹਾਂਜੀ
ਬਾਕੀ ਦੁੱਧ ਵਾਲੀ ਵੈੜ ਆ ਵੀਰੋ, ਚੈੱਕ ਕਰ ਲਓ, ਲੇਵਾ ਲੂਆ ਚੈੱਕ ਕਰ ਲਿਓ। ਲੇਵਾ ਤਾਂ ਹੁਣ ਤੋਂ ਕਾਫੀ ਬਣਿਆ ਵਾ, ਹਜੇ ਦਿਨ ਖੜਦੀ ਹੈ ਨਾ ਜੀ।
ਫੇਰ ਲੈ ਆਏ ਨੇ ਅੱਜ ਜੀ।
ਠੀਕ ਆ ਜੀ। ਤੇ ਵੇਖੋ ਵੀਰੋ ਦਿਨ ਬਾਕੀ ਨੇ, ਵੱਡੀ ਵੈੜ ਆ, ਖੁੱਲੇ ਲੇਵੇ ਵਾਲੀ ਆ। ਤੇ ਇਹ ਦੁੱਧ ਚੰਗਾ ਚਵਾ ਜੂ ਜੀ ਫਿਰ ਐਰਕੀ ਤਾਂ?
ਹਾਂਜੀ ਹਾਂਜੀ ਕੁਲਜਿੰਦਰ ਜੀ ਅੱਜ ਕੀ ਪੰਜੀ ਕਿਲੋ ਦੁੱਧ ਕਰੂਗੀ ਜੀ।
ਬਿਲਕੁਲ। ਅੱਗੋਂ ਦੁੱਧ ਵੀਰੋ ਤੁਹਾਡੀ ਸੇਵਾ ਦਾ ਜੀ।
ਹਾਂਜੀ ਹਾਂਜੀ
ਬਾਕੀ ਲੇਵਾ ਵੀ ਸ਼ਾਨਦਾਰ ਲੱਗਿਆ ਜੀ, ਥਣ ਥੁਣ ਚੰਗਾ ਸਪੈਸ਼ਲ।
ਹਾਂ ਹਾਂ
ਵੇਖੋ ਵੀਰੋ ਇਹ ਥਣ ਥੁਣ ਵੀ ਚੰਗਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ ਹਨਾ ਜੀ।
ਹਾਂਜੀ ਹਾਂਜੀ
ਤਾਂ ਦਿਨ ਜ਼ਰੂਰ ਖੜਦੀ ਆ। ਬਾਕੀ ਇਹ ਹੈ ਕਿ ਵੀਰੇ ਦੁੱਧ ਚੰਗਾ ਭਰ ਜੂ, ਜਿਹੜਾ ਵੀਰਾ ਸੇਵਾ ਵਾਲਾ ਲੈ ਜੂਗਾ।
ਹਾਂਜੀ ਹਾਂਜੀ ਹਾਂ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇ ਦੇਣੀ ਇਹ?
ਮੁੱਲ ਤੇ ਕੁਲਜਿੰਦਰ ਜੀ ਇਹੋ ਜਿਹੇ ਤਾਂ ਲੋਕ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਕਰੀ ਜਾਂਦੇ ਜੀ।
ਹਾਂਜੀ
ਹਾਂ, ਬਾਕੀ ਆਪਾਂ ਉਸ ਚੱਕਰ 'ਚ ਨਹੀਂ ਪੈਣਾ।
ਹਾਂਜੀ।
ਮੁੱਲ ਕੁਲਜਿੰਦਰ ਜੀ ਪੈਂਹਠ ਕਰਦੇ ਜੀ, ਸੱਤਰ ਦੀ ਦੇ ਦਈਏ।
ਇਹ ਸੱਤਰ ਦੀ ਹੁਣ
ਪੈਂਹਠ ਕਰਦੇ, ਸੱਠ ਦੀ ਦੇ ਦਈਏ।
ਸੱਠ ਦੀ ਦੋ ਛੱਡ ਦਿਓ, ਅਠਵੰਜਾ ਦੀ।
ਹਾਂਜੀ ਹਾਂਜੀ ਪਚਵੰਜਾ ਦੇ ਦਾਂਗੇ ਮਹਾਰਾਜ।
ਹੋਰ ਮਾਨਤਾਨ ਹੋ ਜੂ?
ਕਰਦਾਂ ਕਰ ਦਾਂਗੇ।
ਕਰ ਦਿਓ।
ਹਾਂ, ਪਚਵੰਜਾ ਦੀ ਦੇ ਦਾਂਗੇ।
ਰੇਟ ਤੁਹਾਡਾ ਜਾਇਜ਼ ਹੁੰਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਪਚਵੰਜਾ ਦੀ, ਕਿਆ ਬਾਤ ਆ। ਵੇਖੋ ਵੀਰੇ, ਵੱਡੀ ਵੈੜ ਆ, ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਥਣ ਥੁਣਾ ਚੰਗਾ ਲੱਗਿਆ, ਨਾੜਾ ਨੂੜਾ ਵਾਨੇ ਤੇ ਚੈੱਕ ਕਰ ਲਓ। ਤਾਂ ਦੁੱਧ ਵਾਲੀ ਆ ਗਈ ਆ ਜੀ ਵੈੜ।
ਹਾਂਜੀ ਹਾਂਜੀ।
ਤਾਂ ਪਚਵੰਜਾ 'ਚ ਵੀ ਛੋਟ ਛੱਪਾ ਕਰ ਦਿਓ ਵੀਰ ਜੀ, ਹਨਾ, ਜਿਹੜੇ ਵੀਰ ਨੇ ਫੋਨ ਫਾਨ ਆਉਣਗੇ ਨਾ ਵੀਰਾਂ ਦੇ।
ਚੱਲ ਕੋ ਕਰੂ ਭੈਣ ਭਰਾ ਕਰ ਦਾਂਗੇ ਮਾਨਤਾਨ, ਬਾਕੀ ਜਾਇਜ਼ ਹੀ ਹੈ ਕੁਲਜਿੰਦਰ ਜੀ।
ਆਹ ਪਚਵੰਜਾ ਤਾਂ ਠੀਕ ਆ ਵੀਰੇ।
ਬਸ ਇਹ ਕੰਮ ਜਾਂ ਤੋੜਨ ਵਾਲੀ ਗੱਲ ਕੀਤੀ ਜੀ ਐਤਕੀ, ਠੀਕ ਹੈ ਨਾ?
ਨਹੀਂ, ਬਿਲਕੁਲ ਬਿਲਕੁਲ।
ਹਾਂ ਹਾਂ,
ਮੰਗਣ ਨੂੰ ਵੀਰੇ ਭਾਵੇਂ ਇਹਦਾ ਪੈਂਹਠ ਜਾਂ ਤੁਸੀਂ ਸੱਤਰ ਦੇ ਵੀ ਹਨਾ ਵੇਖਦੀ, ਸੱਤਰ ਭਾਵੇਂ ਮੰਗ ਲੈਂਦੇ, ਵੱਡੀ ਵੈੜ ਆ।
ਵਿਕਦੀਆਂ ਕੁਲਜਿੰਦਰ ਜੀ, ਵਿਕਦੀਆਂ ਵਾ। ਹਾਂ ਹਾਂ ਹਾਂਜੀ,
ਤੇ ਚਲੋ ਇਹ ਕਿਹੜਾ ਵੀਰੇ ਸੇਵਾ ਵਾਲਾ ਲੈ ਜਾਊਗਾ ਵੀਰੇ, ਚੰਗਾ ਦੁੱਧ ਭਰ ਜੂਗੀ।
ਬਸ ਬਸ।
ਤਾਂ ਸੋਹਣੀ ਵੈੜ ਆ, ਦਿਨ ਦਸ ਬਾਕੀ ਹਨਾ ਜੀ।
ਹਾਂ, ਬਾਕੀ ਸੀਲ ਠੰਡੀ ਜੀ, ਓਕੇ ਰਿਪੋਰਟ, ਕੋਈ ਚੱਕਰ ਨਹੀਂ ਯਾਰ।
ਹਫਤਾ ਲੈ ਜੂ ਹਜੇ ਵੀ?
ਹਾਂ, ਲੈ ਹਫਤਾ ਲੈ ਆਈ ਨਾ ਕੁਲਜਿੰਦਰ ਜੀ।
ਅੱਛਾ, ਹਫਤੇ ਦੇ ਰੇਟ ਕਿਹੜਾ ਹੈਗਾ?
ਹਾਂਜੀ,
ਠੀਕ ਆ ਜੀ। ਹੁਣ ਹਾਂ ਨਾ ਪਚਵੰਜਾ ਦੀ ਹੋ ਜੂ।
ਦੇ ਦਾਂ ਕਰ ਦਾਂਗੇ ਮਾਨਤਾ ਨੂੰ, ਜੇ ਛੋਟ ਛਾੜ ਕਰ ਦਾਂਗੇ ਯਾਰ।
ਕੋਈ ਫੋਨ ਲਾ ਲੇ ਜੀ। ਤੇ ਵੇਖੋ ਵੀਰੇ, ਚੈੱਕ ਕਰ ਲਓ ਇੱਕ ਵਾਰੀ, ਸੋਹਣੀ ਵੈੜ ਆ।
ਹਾਂਜੀ, ਮੋੜਦੇ ਨਹੀਂ ਯਾਰ। ਹਾਂਜੀ, ਇਹ ਕੁਲਜਿੰਦਰ ਜੀ ਤੀਜਾ ਸੂਆ ਸੂਣੀ ਜੇ ਮੈਂ।
ਹਾਂਜੀ, ਦੂਜੇ ਨੰਬਰ ਤੇ ਆ ਗਈ ਮੈਂ ਜੀ। ਤੀਸਰਾ ਸੂਆ,
ਹਾਂਜੀ ਹਾਂਜੀ, ਇਹ ਵੀ ਮੰਨ ਲਓ ਹਫਤੇ ਦੀ ਖੇਡ ਜੇ, ਦਸ ਦਿਨ ਲੈ ਜੇ, ਹਫਤਾ ਲੈ ਜੇ, ਲੈ ਜੂ।
ਦਸ ਦਿਨ ਲੈ ਜੂ ਅਜੇ।
ਹਾਂਜੀ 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 ਹਾਂ
ਠੀਕ ਹੈ ਜੀ। ਤੇ ਖੋਲੋ ਵੀਰ ਜੀ ਮੈਂ ਨੂੰ। ਵੇਖੋ ਵੀਰੇ, ਦਿਨ ਦਾ ਬਾਕੀ ਨੇ। ਬੇਲ ਬੂਲ ਲੰਮੀ ਆ ਮੈਂ ਦੀ। ਵੇਖੋ ਵੀਰੇ, ਲੰਮੀ ਬੇ ਬੇਲ ਆ ਮੈਂ ਦੀ, ਦਿਨ ਦਸ ਬਾਰਾਂ ਖੜਦੀ ਹੈ ਜੇ ਸੂਣ ਚ।
ਹਾਂਜੀ
ਦੁੱਧ ਇਹ ਵੀ ਚੰਗਾ ਭਰ ਜੂ ਵੀਰ ਜੀ।
ਹਾਂਜੀ ਹਾਂਜੀ। ਕੁਲਜਿੰਦਰ ਜੀ, ਇਹਨੇ ਵੀ ਦੂਜੇ ਸੂਏ ਮੰਨ ਲਓ ਤੇਰਾਂ ਕੁ ਲੀਟਰ ਦੁੱਧ ਜਿਹੜਾ ਨਾ ਕੀਤਾ ਜੀ।
ਅੱਛਾ ਜੀ। ਆ ਤੀਜਾ ਸੂਆ ਸੁਣੀ ਹੁਣ?
ਹੁਣ ਤੀਜਾ ਸੂਆ ਸੂਣੀ ਜੀ।
ਤੀਜਾ ਸੂਆ ਆ।
ਹਾਂਜੀ ਹਾਂਜੀ ਹਾਂਜੀ
ਬੇਲ ਲੰਮੀ ਆ, ਰਾਜੀ ਰੂਜੀ ਵੀ ਫੁੱਲ ਆ। ਇਹ ਖੁੱਲੇ ਲੇਵੇ ਦੀ ਮਾਲਕ ਬਣੂਗੀ, ਲੇਵਾ ਖੁੱਲਾ ਲੱਗਿਆ। ਤਾਂ ਬਾਕੀ ਵੀਰੋ ਦੇਣਾ ਇਹ ਬਾਕੀ ਪਏ ਨੇ। ਰੇਟ ਇਹਦਾ ਵੀ ਚਲੋ ਜਾਇਜ਼ ਹੀ ਕਰ ਦਿਓ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀਰ ਜੀ ਕਿੰਨੇ ਦੀ ਹੋ ਜੂ ਮੈਂ?
ਕੁਲਜਿੰਦਰ ਜੀ, ਮੁੱਲ ਦੇ ਦਾ ਪਝੱਤਰ ਕਰਦੇ ਜੀ।
ਪਝੱਤਰ ਮਾਂ ਤਾਂ ਸੱਤਰ ਦੀ।
ਹਾਂਜੀ, ਸੱਤਰ ਦੀ ਸੱ- ਹਾਂਜੀ,
ਠੀਕ ਹੈ।
ਬਾਕੀ ਤੁਸੀਂ ਦੱਸ ਦਿਓ ਜੇ ਹੈਗੀ ਕਸਰ ਕੋਈ ਕਰਾਉਣਾ ਮਾਨ ਤਾਂ ਤੇ ਤੁਸੀਂ ਦੱਸ ਸਕਦੇ ਹੋ।
ਦੋ ਹਜ਼ਾਰ ਛੱਡ ਦਿਓ, ਅਠਾਹਠ ਹਜ਼ਾਰ ਦੀ।
ਅਠਾਹਠ ਦੀ ਹੋਰ ਕਰ ਦਾਂਗੇ, ਦੋ ਛੱਡ ਦਾਂਗੇ ਯਾਰ, ਦੇ ਦਾਂਗੇ।
ਹਾਂਜੀ। ਛਿਆਹਠ ਦੀ, ਪੈਂਹਠ ਦੀ ਜਾਣਦੇ ਹੋ ਹਨਾ ਜੀ।
ਆਹੋ, ਚੱਲ ਦੇ ਦਾਂਗੇ, ਪੈਂਹਠ ਦੀ ਦੇ ਦਾਂਗੇ।
ਤਾਂ ਪੈਂਹਠ ਦੀ ਹੋਣਾ, ਬਾਕੀ ਇਹ ਵੀ ਟੁੱਕੀ ਦਾ ਮੁੱਲ ਹੋਰ ਹੋਊਗਾ।
ਮੁੱਕ ਟੁੱਕੀ ਦੇ ਕੁਲਜਿੰਦਰ, ਹਾਂ, ਨੱਬੇ ਪਚਾਨਵੇਂ ਦੀ ਵਿਕ ਜਾਣੀ ਯਾਰ।
ਤੇ ਉਹ ਇਹੀ ਹਾਂ ਚੰਗੇ ਭਾਅ ਵਿਕ ਜੂ ਹਨਾ ਜੀ।
ਹਾਂਜੀ ਹਾਂਜੀ। ਬਾਕੀ ਕੁਲਜਿੰਦਰ ਜੀ, ਚਲੋ ਕਹਿਣਾ ਨਹੀਂ ਚਾਹੀਦਾ ਕਰਮ ਵਾਲਾ, ਜੇ ਕੋਈ ਭੈਣ ਭਰਾ ਖੜੇ ਨਾ ਤੇ ਉਹ ਚਾਰ ਸੂਏ ਸੂਏ।
ਠੀਕ। ਹਾਂਜੀ ਬਿਲਕੁਲ। ਆ ਦੋ ਚਾਰ ਸੂਏ ਕੋ ਚੋਗੇ ਫਿਰ ਹਨਾ।
ਹਾਂ, ਬਾਕੀ ਸਰਦਾਰ ਜੀ ਪਚਵੰਜਾ ਸੱਠ ਹਜ਼ਾਰ ਦੀ ਉਤਰਾਂ ਵੇਚਣ ਡੀਆਂ ਕੋਈ।
ਆ ਵਜਨ ਚ ਆ, ਚੰਗੀ ਆ।
ਹਾਂ, ਪੂਰਾ ਫੁੱਲ ਵਜਨ ਆ ਕੇ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਹੁਣ ਹੋ ਜੂ, ਵੀਰਾ ਕਹਿੰਦਾ ਕਿ ਜਾਇਜ਼ ਹੀ ਪੈਂਹਠ ਹਜ਼ਾਰ ਦੀ ਹੋ ਜੂ।
ਹਾਂਜੀ ਹਾਂਜੀ ਹਾਂ, ਬਾਕੀ ਹੈ ਵੀ ਨੀਲੀ ਦੇ ਵਿੱਚ ਜੀ।
ਆ ਨੀਲੀ ਚ ਪੱਖ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਪੈਂਹਠ ਦੀ ਤੇ ਵੈੜ ਹੋ ਗਈ ਪਚਵੰਜਾ ਦੀ।
ਹਾਂਜੀ।
ਜੋੜੇ ਚੋਂ ਮਾਨਤਨ ਹੋ ਜੂ ਵੀਰ ਜੀ, ਕੋਈ ਜੋੜਾ ਪਾ ਲਊ ਵੀਰ ਤਾਂ।
ਕਰ ਦਾਂਗੇ ਯਾਰ, ਹਜ਼ਾਰ ਹਜ਼ਾਰ ਛੋਟ ਕਰ ਦਾਂਗੇ ਜੇ ਇੱਕੋ ਘਰ।
ਦੋ ਹਜ਼ਾਰ ਹੋ ਜੂ।
ਹਾਂ, ਇੱਕੋ ਘਰ ਜੋੜਾ ਜਾਊ ਨਾ ਤੇ ਹਜ਼ਾਰ ਹਜ਼ਾਰ ਰੁਪਇਆ ਕਰ ਕਰ ਦਾਂਗੇ, ਕੋਈ ਨਹੀਂ।
ਹਾਂ, ਦੋ ਦੋ ਹਜ਼ਾਰ ਤਿੰਨ ਹਜ਼ਾਰ ਮਾਨਤਨ ਹੋ ਜੂ ਵੀਰਿਓ। ਬਾਕੀ ਤੁਸੀਂ ਫੋਨ ਤੁਸੀਂ ਜ਼ਰੂਰ ਲਾ ਲਿਓ ਜੀ।
ਹਾਂਜੀ।
ਤਾਂ ਰੇਟ ਜਾਇਜ਼ ਆ, ਵੱਡੀ ਵੈੜ ਆ ਤੇ ਮੈਂ ਵੀ ਚੰਗੀ ਨਸਲ ਚ ਪੱਖ ਰੱਖਦੀ ਆ ਵੀਰਿਓ।
ਹਾਂਜੀ ਹਾਂਜੀ ਬਸ ਹੁਣ ਕੁਲਜਿੰਦਰ ਜੀ, ਤੋਂ ਪਤਾ ਪਾ ਲੱਗ ਗਿਆ ਕਿ ਬੰਦ ਹੀ ਰਿਹਾ ਇਹ ਕੰਮ, ਬਸ ਇਹ ਸ਼ੁਰੂਆਤ ਹੀ ਕੀਤੀ ਅੱਜ ਬਸ।
ਹਾਂ ਹੁਣ ਠੀਕ ਹੈ ਜੀ,
ਹੁਣ ਤੋਂ ਆਪਾਂ ਲਗਾਤਾਰ ਜਿਸ ਤਰ੍ਹਾਂ ਅੱਗੇ ਵੀਡੀਓ ਆਉਂਦੀਆਂ ਹੁੰਦੀਆਂ ਨਾ, ਉਦਾਂ ਕਰ ਦੇਣੀਆਂ ਸ਼ੁਰੂ।
ਠੀਕ, ਹਾਂਜੀ, ਉੱਦਾਂ ਹੀ ਹੈ ਨਾ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੋ, ਜੋੜਾ ਕੋਈ ਪਾ ਲੂ ਵੀਰ ਕਹਿੰਦਾ ਮਾਨਤਨ ਖੁੱਲਾ ਆ ਜਾਊਗਾ। ਵੈੜ ਪਚਵੰਜਾ ਹਜ਼ਾਰ ਦੀ ਆ, ਪੈਂਹਠ ਹਜ਼ਾਰ ਦੀ ਮੈਂ ਆ। ਤਾਂ ਬਾਕੀ ਜੋੜੇ 'ਚ ਮਾਨਤਨ ਹੋ ਜੂ, ਫੋਨ ਤੁਸੀਂ ਲਾ ਲਿਓ।
ਕਰ ਦਾਂਗੇ, ਮੋੜ ਦੇਣੀ ਯਾਰ।
ਬਾਕੀ ਕੱਦ ਕਾਠ ਵਾਲੇ ਪਸ਼ੂ ਨੇ ਵੀਰਿਓ, ਵੈੜ ਵੱਡੇ ਪੱਲੇ 'ਚ ਆ, ਥਣ ਥੁਣ ਚੰਗਾ ਲੱਗਿਆ।
ਹਾਂਜੀ।
ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿੰਨਾ ਵੀਰਾਂ ਨਹੀਂ ਕੀਤਾ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਹਾਂ
ਤਾਂ ਐਡਰੈਸ ਵੀ ਜੀ ਦੱਸ ਦਿਓ ਕਰੀ ਆਪਣਾ ਪਿੰਡ।
ਭਾਈ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ, ਠੀਕ ਹੈ ਨਾ?
ਹਾਂਜੀ, ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।